ਜੈ ਹਿੰਦ ਜੀ ਸਾਰਿਆਂ ਨੂੰ। ਮਾਨਯੋਗ ਐਸਐਸਪੀ ਫਾਜ਼ਿਲਕਾ ਡਾਕਟਰ ਪ੍ਰਗਿਆ ਜੈਨ ਜੀ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਨਸ਼ੇ ਦੇ ਖਿਲਾਫ ਸਖਤ ਕਾਰਵਾਈ ਕਰਦਿਆਂ ਜਿਹੜਾ ਅੱਜ ਹੈਗਾ ਆਪਣੇ ਡਰੱਗ ਇੰਸਪੈਕਟਰ ਨੂੰ ਨਾਲ ਲੈ ਕੇ ਸਿਟੀ 2 ਦੀ ਪੁਲਿਸ ਵੱਲੋਂ ਰੇਡ ਕੀਤੇ ਗਏ ਮੈਡੀਕਲ ਹਾਲਸ, ਜਿਹਦੇ ਵਿੱਚ ਇੱਕ ਸ਼ਾਈਨ ਮੈਡੀਕਲ ਹਾਲ ਰੇਡ ਕੀਤਾ ਗਿਆ, ਜਿਹੜਾ ਕਿ ਦੁਰਗਾ ਨਗਰੀ ਵਿੱਚ ਪੈਂਦਾ, ਕੰਧ ਵਾਲਾ ਰੋਡ ਕੋਲ। ਇਹਦੇ ਵਿੱਚ ਵੀ ਕੁਝ ਦਵਾਈਆਂ ਜਿਹੜੀਆਂ ਮਿਲੀਆਂ ਨੇ, ਜਿਨ੍ਹਾਂ ਦੇ ਸਬੰਧ 'ਚ ਉਹ ਆਪਣੇ ਦਸਤਾਵੇਜ਼ ਜਿਹੜੇ ਪੇਸ਼ ਨਹੀਂ ਕਰ ਪਾਏ, ਜਿਸ ਕਾਰਨ ਇਸ ਨੂੰ ਸੀਲ ਕਰ ਦਿੱਤਾ ਗਿਆ ਉੱਥੇ ਹੀ ਮੌਕੇ ਤੇ ਡਰੱਗ ਇੰਸਪੈਕਟਰ ਵੱਲੋਂ। ਤੇ ਇਸ ਤੋਂ ਇਲਾਵਾ ਅਮਨ ਮੈਡੀਕਲ ਹਾਲ ਹੈਗਾ ਇੱਕ ਨਈ ਆਬਾਦੀ ਗਲੀ ਨੰਬਰ 8 ਤੇ 9 ਦੇ ਵਿਚਾਲੇ, ਤੇ ਇਸ ਤੇ ਵੀ ਰੇਡ ਕੀਤੀ ਗਈ ਹੈ। ਇਹ ਜੋ ਇਹ ਮੈਡੀਕਲ ਜਿਸ ਵਿਅਕਤੀ ਦੁਆਰਾ ਇਹ ਚਲਾਇਆ ਜਾ ਰਿਹਾ ਸੀ, ਉਸ ਕੋਲੋਂ ਕੋਈ ਕਿਸੇ ਵੀ ਤਰ੍ਹਾਂ ਦਾ ਸਰਟੀਫਿਕੇਟ ਜਾਂ ਕੋਈ ਹੋਣਾ ਨਹੀਂ ਪਾਇਆ ਗਿਆ, ਜਿਸ ਸੰਬੰਧੀ ਜਿਹੜੀ ਅਗਲੀ ਕਾਨੂੰਨੀ ਕਾਰਵਾਈ ਹੈ ਅਮਲ ਵਿੱਚ ਲਿਆਂਦੀ ਜਾਵੇਗੀ।
ਇਹਦੇ ਹੋਰ ਕੀ ਕੀ ਸਮਾਨ ਬਰਾਮਦ ਹੋਇਆ?
ਅੱਜ ਐਕਚੁਅਲੀ ਪੁਲਿਸ ਕੋਲ ਇੱਕ ਸ਼ਾਈਨ ਮੈਡੀਕਲ ਏਜੰਸੀ ਹੈ, ਇਹ ਦੁਰਗਾ ਨਗਰੀ ਦੇ ਵਿੱਚ ਹੈ। ਇਹਦੀ ਕੰਪਲੇਂਟ ਸੀ ਤੇ ਇਹਦੀ ਜੁਆਇੰਟਲੀ ਅਸੀਂ ਐਸਐਚਓ ਸਾਹਿਬ ਨਾਲ ਚੈਕਿੰਗ ਕੀਤੀ। ਚੈਕਿੰਗ ਦੇ ਦੌਰਾਨ ਇਹਨਾਂ ਕੋਲੋਂ 6600 ਕੈਪਸੂਲ ਬਰਾਮਦ ਹੋਇਆ ਟੋਟਲ, ਜਿਹਦੇ ਵਿੱਚ 1700 ਹੈਗੇ 150 mg ਦੇ, ਬਾਕੀ 4900 ਹੋ ਗਏ 300 mg ਦੇ ਕੈਪਸੂਲ ਹੈ।